ਸਾਰਿਆਂ ਨੂੰ ਪ੍ਰਭੂ ਯਿਸੂ ਮਸੀਹ ਜੀ ਦੇ ਪਵਿੱਤਰ ਨਾਮ ਦੇ ਵਿੱਚ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ।
ਜੈ ਮਸੀਹ।
ਅੱਜ ਇੱਕ ਬੜਾ ਖੁਸ਼ੀ ਦਾ ਤੇ ਇੱਕ ਬਹੁਤ ਵਧੀਆ ਤੁਹਾਨੂੰ ਜਿਹੜਾ ਵਾ ਸੋਸ਼ਲ ਮੀਡੀਆ ਦੇ ਰਾਹੀਂ, ਫੇਸਬੁੱਕ ਦੇ ਰਾਹੀਂ ਇੱਕ ਆਪਾਂ ਤੁਹਾਨੂੰ ਮੈਸੇਜ ਦੇਣ ਜਾ ਰਹੇ ਹਾਂ। NEW JERUSALEM MINISTRY ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਚੀਫ ਪਾਸਟਰ ਸੈਮੂਅਲ ਟੋਨੀ ਜੀ ਵੱਲੋਂ ਪਿੰਡ ਕੋਟ ਸੰਤੋਖ ਰਾਏ ਦੇ ਵਿੱਚ 9 ਦਸੰਬਰ ਨੂੰ ਸੋਮਵਾਰ, ਸਮਾਂ ਜਿਹੜਾ ਵਾ 6 ਵਜੇ ਦਾ ਵਾ, ਇੱਕ ਬਹੁਤ ਵਧੀਆ ਲੈਵਲ ਤੇ, ਇੱਕ ਵੱਡੇ ਲੈਵਲ ਤੇ ਜਿਹੜਾ ਵਾ ਮਸੀਹ ਸੰਮੇਲਨ ਜਿਹੜਾ ਵਾ ਉਹ ਕਰਵਾਇਆ ਜਾ ਰਿਹਾ ਵਾ। ਤੇ ਮੈਂ ਬੇਨਤੀ ਕਰਦਾ ਵਾਂ ਸੰਗਤ ਨੂੰ ਕਿ ਤੁਸੀਂ ਵੱਧ ਚੜ੍ਹ ਕੇ ਜਿਹੜਾ ਵਾ ਆਪਣੇ ਭੈਣ ਭਰਾਵਾਂ ਨੂੰ, ਆਪਣੇ ਸੱਜਣਾ ਮਿੱਤਰਾਂ ਨੂੰ ਇਹ ਜਿਹੜਾ ਸਾਡਾ ਮੈਸੇਜ ਆ ਘਰ ਘਰ ਦੇ ਵਿੱਚ ਪਹੁੰਚਾ ਕੇ ਤੇ ਵੱਧ ਤੋਂ ਵੱਧ ਜਿਹੜੀ ਸੰਗਤ ਵਾ, ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਕਿ ਧਾਰੀਵਾਲ ਸ਼ਹਿਰ ਦੇ ਨਾਲ ਬਿਲਕੁਲ ਲੱਗਦੇ ਪਿੰਡ ਕੋਟ ਸੰਤੋਖ ਰਾਏ ਦੇ ਵਿੱਚ ਸੋਮਵਾਰ 9 ਦਸੰਬਰ ਨੂੰ ਸਮਾਂ ਜਿਹੜਾ ਵਾ ਉਹ 6 ਵਜੇ ਦਾ ਵਾ, ਤੇ ਵੱਧ ਚੜ੍ਹ ਕੇ ਜਿਹੜੀ ਆ ਸੰਗਤ ਉੱਥੇ ਪਹੁੰਚੇ ਤੇ ਖੁਦਾ ਤੋਂ, ਪਰਮੇਸ਼ਵਰ ਤੋਂ ਜਿਹੜੀਆਂ ਬਰਕਤਾਂ ਵਾ ਆ ਕੇ ਉੱਥੋਂ ਹਾਸਲ ਕਰਨ। ਜਿਹੜਾ ਅਗਲਾ ਸਮਾਂ ਵਾ, ਜੋ ਸਾਡੇ NEW JERUSALEM MINISTRY ਦੇ ਸਾਡੇ ਸਤਿਕਾਰਯੋਗ ਚੀਫ ਪਾਸਟਰ ਸੈਮੂਅਲ ਟੋਨੀ ਜੀ, ਉਹਨਾਂ ਨੂੰ ਮੈਂ ਅਗਲਾ ਸਮਾਂ ਦਵਾਂਗਾ ਤੇ ਉਹ ਸੰਗਤ ਨੂੰ ਜਿਹੜਾ ਵਾ ਮੈਸੇਜ ਕਨਵੇਅਰ ਕਰਨਗੇ।
ਅਸੀਂ ਖੁਦਾਵੰਦ ਦਾ ਸ਼ੁਕਰ ਕਰਨੇ ਆਂ ਜੋ ਖੁਦਾ ਬਾਪ ਨੇ ਦੁਨੀਆ ਦੇ ਨਾਲ ਇਸ ਤਰ੍ਹਾਂ ਦਾ ਪਿਆਰ ਕੀਤਾ ਕਿ ਉਸ ਨੇ ਆਪਣਾ ਇਕਲੌਤਾ ਬੇਟਾ ਸਾਰੇ ਸੰਸਾਰ ਦੇ ਵਾਸਤੇ, ਇਸ ਦੁਨੀਆ ਦੇ ਵਾਸਤੇ, ਹਰ ਇਨਸਾਨ ਦੇ ਵਾਸਤੇ ਦੇ ਦਿੱਤਾ, ਜੋ ਇਨਸਾਨ ਬਣ ਕੇ ਇਸ ਦੁਨੀਆ ਦੇ ਵਿੱਚ ਆਇਆ। ਔਰ ਪ੍ਰਭੂ ਯਿਸੂ ਮਸੀਹ ਦਾ ਸੰਦੇਸ਼ ਕਿ ਜੋ ਪ੍ਰਭੂ ਯਿਸੂ ਮਸੀਹ ਇਸ ਦੁਨੀਆ ਦੇ ਵਿੱਚ ਆਇਆ, ਖੁਦਾਵੰਦ ਦਾ ਬੇਟਾ ਵਾ, ਇਸ ਮੈਸੇਜ ਨੂੰ ਸਭ ਲੋਕਾਂ ਤੱਕ ਪਹੁੰਚਾਉਣ ਦੇ ਵਾਸਤੇ ਵੱਡੇ ਦਿਨ ਦਾ ਪ੍ਰੋਗਰਾਮ ਜਿਹੜਾ ਇਹ ਅਸੀਂ ਕੋਟ ਸੰਤੋਖ ਰਾਏ ਵਿੱਚ ਰੱਖਿਆ ਵਾ। ਪ੍ਰਭੂ ਯਿਸੂ ਮਸੀਹ ਦੇ ਨਾਮ ਨੂੰ ਮਹਿਮਾ ਦੇਣ ਦੇ ਵਾਸਤੇ ਜਿੰਨੇ ਵੀ ਮਸੀਹ ਤੇ ਵਿਸ਼ਵਾਸ ਕਰਨ ਵਾਲੇ ਲੋਕ ਨੇ, ਸਭਨਾਂ ਨੂੰ ਬੇਨਤੀ ਹੈ ਕਿ ਤੁਸੀਂ ਜ਼ਰੂਰ ਸੋਮਵਾਰ 9 ਦਸੰਬਰ ਸ਼ਾਮ 6 ਵਜੇ ਦਾਣਾ ਮੰਡੀ ਕੋਟ ਸੰਤੋਖ ਰਾਏ ਪਹੁੰਚਣਾ ਵਾ, ਤਾਂ ਕਿ ਅਸੀਂ ਪ੍ਰਭੂ ਯਿਸੂ ਮਸੀਹ ਦਾ ਸੰਦੇਸ਼ ਜਿਹੜਾ ਵਾ ਉਹਨੂੰ ਦੁਨੀਆ ਤੱਕ ਪਹੁੰਚਾ ਸਕੀਏ ਕਿ ਪ੍ਰਭੂ ਯਿਸੂ ਮਸੀਹ ਖੁਦਾਵੰਦ ਦਾ ਬੇਟਾ ਵਾ, ਜਿਹੜਾ ਮੇਰੇ ਵਾਸਤੇ, ਤੁਹਾਡੇ ਵਾਸਤੇ, ਹਰ ਇਨਸਾਨ ਦੇ ਵਾਸਤੇ ਸੰਸਾਰ ਵਿੱਚ ਆਇਆ, ਤਾਂ ਕਿ ਹਰ ਇਨਸਾਨ ਦੇ ਗੁਨਾਹ ਜਿਹੜੇ ਨੇ ਉਹ ਮਾਫ ਹੋ ਸਕਣ ਔਰ ਖੁਦਾ ਹਰ ਇੱਕ ਨੂੰ ਬਰਕਤ ਤੇ ਆਸ਼ੀਸ਼ ਦੇਵੇ। ਇਸ ਲਈ ਸਭਨਾਂ ਨੂੰ ਇਹ ਬੇਨਤੀ ਹੈ ਕਿ ਜ਼ਰੂਰ ਤੁਸੀਂ ਉੱਥੇ ਪਹੁੰਚਣਾ ਵਾ। ਖੁਦਾ ਸਭ ਨੂੰ ਬਰਕਤ ਦੇਵੇ।
ਸ਼ੁਕਰਗੁਜ਼ਾਰ ਹਾਂ ਮੈਂ ਉਸ ਪਰਮੇਸ਼ਵਰ ਦਾ ਜਿਸ ਨੇ ਅੱਜ ਤੱਕ ਤੁਹਾਨੂੰ ਔਰ ਮੈਨੂੰ ਸਭ ਨੂੰ ਸੰਭਾਲ ਕੇ ਰੱਖਿਆ ਹੈ। ਉਸ ਤੋਂ ਬਾਅਦ ਸ਼ੁਕਰਗੁਜ਼ਾਰ ਮੈਂ ਖੁਦਾ ਦੇ ਦਾਸਾਂ ਦਾ, ਦਾਸੀਆਂ ਦਾ, ਜਿੰਨੇ ਵੀ ਦਾਸ ਦਾਸੀਆਂ ਨੇ ਦੁਨੀਆ ਭਰ ਦੇ ਵਿੱਚ, ਜਿੰਨੇ ਵੀ ਦਾਸ ਦਾਸੀ ਉਹਦੇ ਨਾਮ ਦੀ ਖੁਸ਼ਖਬਰੀ ਦਾ ਪ੍ਰਚਾਰ ਪਹੁੰਚਾ ਰਹੇ ਨੇ, ਇਹਨਾਂ ਸਭਨਾਂ ਦੀ ਖੁਦਾ ਰਖਵਾਲੀ ਕਰਦਾ ਹੈ। ਇਹਨਾਂ ਦੇ ਯਤਨਾਂ ਸਦਕਾ ਅਸੀਂ ਸਵਰਗ ਦੇ ਵਾਸਤੇ ਤਿਆਰ ਹੁੰਦੇ ਹਾਂ। ਇਹ ਸਾਨੂੰ ਚੰਗੀਆਂ ਗੱਲਾਂ ਦੱਸਦੇ ਨੇ ਵੀ ਬਾਈਬਲ ਸਭ ਬੁਰਾਈਆਂ ਤੋਂ ਰੋਕਦੀ ਹੈ ਤੇ ਸਾਨੂੰ ਰੁਕਣਾ ਵੀ ਚਾਹੀਦਾ ਵਾ। ਸਭ ਉਹ ਕੰਮ ਕਰਨੇ ਚਾਹੀਦੇ ਜਿਹੜੇ ਖੁਦਾ ਦੀ ਨਿਗਾਹ ਵਿੱਚ ਠੀਕ ਹੋਣ। ਇੱਕ ਪਾਸਟਰ ਸੈਮੂਅਲ ਟੋਨੀ ਜੀ ਦੀ ਰਹਿਨੁਮਾਈ ਹੇਠ 9 ਦਸੰਬਰ ਪਿੰਡ ਕੋਟ ਸੰਤੋਖ ਰਾਏ 'ਚ ਇੱਕ ਸੰਮੇਲਨ ਬਹੁਤ ਹੀ ਵੱਡਾ ਕਰਾਇਆ ਜਾ ਰਿਹਾ ਹੈ, ਜੋ ਕਿ ਵੱਡੇ ਦਿਨ ਦੀ ਖੁਸ਼ੀ ਵਿੱਚ ਇਹ ਦਿਨ ਮਨਾਇਆ ਜਾ ਰਿਹਾ ਹੈ। ਤੇ ਸਭ ਸੰਗਤਾਂ ਨੂੰ ਹੁੰਮ ਹੁਮਾ ਕੇ ਇੱਥੇ ਪਹੁੰਚਣ ਦੀ ਕਿਰਪਾਲਤਾ ਕੀਤੀ ਜਾਂਦੀ ਹੈ। ਜੇ ਕਿਸੇ ਕੋਲ ਸਾਧਨ ਨਹੀਂ ਵੀ ਹੈਗੇ ਤੇ ਤਾਂ ਵੀ ਉਹ ਇਹ ਫੋਨ ਨੰਬਰ ਜਿਹੜੇ ਦਿੱਤੇ ਹੋਏ ਨੇ ਔਰ ਪੋਸਟਰਾਂ ਦੇ ਉੱਤੇ, ਇੱਥੇ ਸਾਨੂੰ ਦੱਸ ਸਕਦੇ ਵੀ ਸਾਨੂੰ ਗੱਡੀ ਦੀ ਲੋੜ ਹੈ ਤੇ ਗੱਡੀ ਪਹੁੰਚ ਜਾਏਗੀ। ਸੋ ਸਭ ਨੂੰ ਇਹ ਬਹੁਤ ਵੱਧ ਚੜ੍ਹ ਕੇ ਇਸ ਸੰਮੇਲਨ 'ਚ ਹਿੱਸਾ ਲੈਣਾ ਚਾਹੀਦਾ ਵਾ ਤੇ ਖੁਦਾ ਦੇ ਨਾਮ ਨੂੰ ਮਹਿਮਾ, ਖੁਦਾ ਦੇ ਨਾਮ ਨੂੰ ਵਡਿਆਈ ਦੇਣ ਵਾਸਤੇ ਇੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਸਭ ਨੂੰ ਖੁਦਾ ਬੜੀ ਆਸ਼ੀਸ਼ ਤੇ ਬਰਕਤ ਦੇ, ਮਸੀਹ ਯਿਸੂ ਦੇ ਵਸੀਲੇ ਮੰਗਦੇ, ਆਮੀਨ।
ਸਭ ਨੂੰ ਮੇਰੇ ਵੱਲੋਂ, ਪਾਸਟਰ ਵਿਲੀਅਮ ਵੱਲੋਂ ਸਭ ਨੂੰ ਪ੍ਰਭੂ ਯਿਸੂ ਮਸੀਹ ਦੇ ਵਿੱਚ ਜੈ ਮਸੀਹ ਦੀ। ਔਰ ਜਿੰਨੇ ਵੀ ਲੋਕ ਇਸ ਮੈਸੇਜ ਨੂੰ ਸੁਣਨ, ਤੁਸੀਂ ਜ਼ਰੂਰ ਦੁਆ ਵੀ ਕਰਨੀ ਆ, ਪ੍ਰਾਰਥਨਾ ਵੀ ਕਰਨੀ ਆ। ਇਹ ਜਿਹੜਾ ਸੰਮੇਲਨ ਹੈ, ਥੋੜ੍ਹੇ ਹੀ ਸਮੇਂ ਦੇ ਵਿੱਚ ਮੁਕੱਰਰ ਕੀਤਾ ਗਿਆ ਔਰ ਜੋ ਸਾਡੇ ਵੱਡੇ ਸੰਤ, ਉਹਨਾਂ ਦੇ ਨਾਲ ਜਦੋਂ ਸਲਾਹ ਮਸ਼ਵਰਾ ਕੀਤਾ ਗਿਆ, ਸਾਡੇ ਪ੍ਰਧਾਨ ਸਾਬਾ ਭੱਟੀ ਜੀ, ਸਾਡੇ ਵੱਡੇ ਵੀਰ ਕਾਲਾ ਮਸੀਹ ਜੀ ਧਾਰੀਵਾਲ ਤੋਂ, ਉਹ ਵੀ ਸਾਡੇ ਨਾਲ ਮੌਜੂਦ ਨੇ ਔਰ ਜਿੰਨੇ ਵੀ ਨਿਊ ਯਰੂਸ਼ਲਮ ਦੇ ਵਿੱਚ ਆਗੂ ਭਾਈ ਨੇ, ਉਹਨਾਂ ਸਭਨਾਂ ਦੇ ਨਾਲ ਅਸੀਂ ਮਿਲ ਕੇ ਇਹ ਸੰਮੇਲਨ ਜਿਹੜਾ ਵਾ, ਉਹਦੀ ਤਰੀਕ ਮਿੱਥੀ ਗਈ ਆ। ਔਰ ਇਸ ਦੀ ਤਰੀਕ, ਜਿਵੇਂ ਸਾਡੇ ਅਜ਼ੀਜ਼ ਇਹਨਾਂ ਨੇ ਦੱਸਿਆ, ਸੰਤਾਂ ਨੇ ਵੀ ਦੱਸਿਆ ਵਾ, 9 ਦਸੰਬਰ ਦਿਨ ਸੋਮਵਾਰ ਸ਼ਾਮ 6 ਵਜੇ ਤੋਂ ਇਬਾਦਤ ਜਿਹੜੀ ਆ ਉਹ ਸ਼ੁਰੂ ਹੋਵੇਗੀ। ਔਰ ਇਹ ਇਬਾਦਤ ਪਿੰਡ ਦੇ ਸਾਰੀ ਕਲੀਸਿਆ ਦੇ ਸੰਯੋਗ ਦੇ ਨਾਲ, ਔਰ ਜਿਨ੍ਹਾਂ ਦੇ ਵਿੱਚ ਸਾਡੇ ਐਲਡਰ ਸਾਹਿਬ ਜੀ, ਭਾਈ ਕਾਲਾ ਜੀ, ਉਹ ਵੀ ਨਾਲ ਮਿਲ ਕੇ ਸਾਰਾ ਇੰਤਜ਼ਾਮ ਕਰ ਰਹੇ ਹਨ। ਔਰ ਇਹ ਸੰਮੇਲਨ ਜਿਹੜਾ ਵਾ, ਉਹਦਾ ਮਕਸਦ ਜਿਹੜਾ ਵਾ ਉਹ ਇੱਕ ਹੀ ਹੈ ਕਿ ਬਹੁਤ ਸਾਰੇ ਲੋਕ ਪਰਮੇਸ਼ਰ ਦੀ ਬਾਣੀ ਨੂੰ ਸੁਣਨ ਔਰ ਸਵਰਗੀ ਰਾਜ ਦੇ ਵਾਸਤੇ ਤਿਆਰ ਹੋਣ। ਹੋਰ ਕੋਈ ਵੀ ਇਹਦੇ ਵਿੱਚ ਮਕਸਦ ਐਸਾ ਨਹੀਂ ਹੈ ਕਿ ਜਾਂ ਅਸੀਂ ਕਿਸੇ ਦੇ ਦਿਲ ਨੂੰ ਕੋਈ ਠੇਸ ਪਹੁੰਚਾਉਣੀ ਹੈ, ਜਾਂ ਕਿਸੇ ਦੇ ਮਜ਼ਹਬ ਦੇ ਖਿਲਾਫ ਬੋਲਿਆ ਜਾਵੇਗਾ, ਜਾਂ ਕਿਸੇ ਨੂੰ ਕਿਸੇ ਦੇ ਵਿਰੁੱਧ ਕੋਈ ਗੱਲ ਕੀਤੀ ਜਾਵੇਗੀ। ਇਹੋ ਜਿਹਾ ਕੋਈ ਵੀ ਮਕਸਦ ਇਹਦੇ ਪਿੱਛੇ ਨਹੀਂ ਹੈ। ਇਹਦੇ ਪਿੱਛੇ ਇੱਕ ਹੀ ਮਕਸਦ ਹੈ ਕਿ ਅਸੀਂ ਸਭ ਮਿਲ ਕੇ ਪ੍ਰਭੂ ਯਿਸੂ ਦੇ ਨਾਮ ਨੂੰ ਉੱਚਾ ਕਰੀਏ, ਪਰਮੇਸ਼ਰ ਦੀ ਵਡਿਆਈ ਕਰੀਏ ਔਰ ਨਵੇਂ ਸਾਲ ਦੀਆਂ ਔਰ ਵੱਡੇ ਦਿਨ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਔਰ ਅਸੀਂ ਸਭ ਇੱਕ ਜਗ੍ਹਾ ਮੁਕੱਰਰ ਕੀਤੀ ਹੈ ਜਿੱਥੇ ਅਸੀਂ ਮਿਲ ਕੇ ਸਾਰੇ ਆਪਣੇ ਪ੍ਰਭੂ ਦੇ ਕਲਾਮ ਨੂੰ ਪੜ੍ਹਾਂਗੇ ਔਰ ਸੰਤਾਂ ਦੇ ਕੋਲੋਂ ਸੁਣਾਂਗੇ। ਔਰ ਮੈਂ ਬੇਨਤੀ ਕਰਦਾ ਵਾਂ ਕਿ ਤੁਸੀਂ ਜਿੰਨੇ ਵੀ ਇਸ ਵੀਡੀਓ ਨੂੰ ਤੁਸੀਂ ਸੁਣ ਰਹੇ ਹੋ, ਵਿਸ਼ਵਾਸ ਕਰਦਾ ਵਾਂ ਕਿ ਤੁਸੀਂ ਜ਼ਰੂਰ ਆਪਣੇ ਸੱਜਣਾ ਮਿੱਤਰਾਂ ਨੂੰ ਸ਼ੇਅਰ ਕਰੋਗੇ ਔਰ ਤੁਸੀਂ ਵੀ ਉਸ ਜਗ੍ਹਾ ਤੇ ਪਹੁੰਚ ਕੇ ਅਸੀਂ ਸਭ ਮਿਲ ਕੇ ਖੁਦਾ ਦੀ ਵਡਿਆਈ ਕਰੀਏ। ਔਰ ਖਾਸ ਪ੍ਰਾਰਥਨਾਵਾਂ ਜਿਹੜੀਆਂ ਨੇ ਉਹ ਬਿਮਾਰਾਂ ਦੇ ਵਾਸਤੇ ਵੀ, ਸਾਡੇ ਹੋਰ ਵੀ ਸੰਤ ਆਉਣਗੇ, ਵੱਡੇ ਸੰਤ ਵੀ, ਸਭ ਮਿਲ ਕੇ ਪ੍ਰਾਰਥਨਾ ਜਿਹੜੀ ਆ ਹਰ ਬਿਮਾਰ ਦੇ ਵਾਸਤੇ ਕੀਤੀ ਜਾਵੇਗੀ। ਚੰਗਾ ਕਰਨਾ ਜਿਹੜਾ ਵਾ ਉਹ ਸਾਡੇ ਪਰਮੇਸ਼ਰ ਦਾ ਕੰਮ ਆ। ਔਰ ਤੁਸੀਂ ਜ਼ਰੂਰ ਵਿਸ਼ਵਾਸ ਦੇ ਨਾਲ ਆਉਣਾ ਵਾ ਔਰ ਅਸੀਂ ਬੜੇ ਹੀ ਖੁਸ਼ੀ ਦੇ ਨਾਲ, ਆਨੰਦ ਦੇ ਨਾਲ ਖੁਦਾ ਦੇ ਨਾਮ ਨੂੰ ਹੋਰ ਵੀ ਉੱਚਾ ਕਰੀਏ। ਸਭ ਨੂੰ ਮੇਰੇ ਵੱਲੋਂ ਜੈ ਮਸੀਹ ਦੀ।